ਇਹ ਆਪਾਂ।
52 ਦੀ ਕੋਈ ਇਹ ਰੱਖੋ ਭਰਾ।
ਲਓ ਵੀ ਮਿੱਤਰੋ, 52,000 ਦੀ ਤੁਹਾਨੂੰ
ਬਾਈ 13 ਨੈਟ ਤਿਆਰ ਆ।
ਥਣਾਂ ਦੀ ਧਾਰਾਂ ਦੀ ਸਫਾਈ ਚੈੱਕ ਕਰੋ। ਇਹ ਲੈਣਾ ਬਾਈ।
ਇਹਦਾ ਵੀ 52,000 ਹੀ।
ਲਓ।
ਵਿਖਾ ਬਾਈ, ਇਹਦਾ ਮੁੱਲ ਵੇਖ।
ਮਗਰ ਹਾਂ, ਆਹ ਨਗੀਨਾ ਪੀਸ ਤੁਹਾਨੂੰ ਜਿਹੜਾ ਮਿਲ ਜਾਣਾ, ਉਹਦੀ ਕੁਆਲਿਟੀ ਦੀ ਬਾਈ ਵੱਛੀ ਆ, ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ। ਦੋ ਨਗੀਨਾ ਪੀਸ ਆ ਬਾਈ ਜਿੰਨੇ
52,000 ਦੀ ਵੱਛੀ ਦੇਣੀ ਆ ਬਾਈ। ਪਰ ਆਹ ਚੀਜ਼ ਨਾਲ ਕੰਪਰੋਮਾਈਜ਼ ਕਰਕੇ ਕੋਈ ਲਵੇ ਵੀ ਬਰੀਡ।
ਬਰੀਡ ਬਾਈ ਸਿਰਫ 65,000 ਦੀ ਤੁਹਾਨੂੰ ਆਹ ਮਿਲ ਜਾਣੀ ਆ। ਆਪ ਵੀ ਚੰਗੀ ਆ, ਵੱਡੇ ਕੱਦ ਵੱਡ ਦੀ ਆ। ਦੁੱਧ ਕਿੰਨਾ ਦੱਸਿਆ ਇਹਦਾ?
17 ਲੀਟਰ ਹੀ। ਬਾਕੀ ਬਾਈ ਪਸ਼ੂ ਦੇ ਮੁੱਲ ਆਪਣੇ ਜਾਇਜ਼ ਹੁੰਦੇ, ਮੁੱਲ ਨਹੀਂ ਬਾਹਲੇ ਹੁੰਦੇ, ਮੁੱਲ ਨਾਲ ਹੀ ਬਾਈ ਪਸ਼ੂ ਵਿਕਣਾ। ਅੱਜ ਵੀ ਡੰਗਰਾਂ ਦੇ ਮੁੱਲ ਸੁਣ ਕੇ ਤੁਸੀਂ ਆਪ ਕਹੋਗੇ ਵੀ ਹੈਗੇ ਆ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਕੋਠੇ ਚੜੈਕ ਵਾਲੇ ਗੁਰਦਿੱਤ ਕੋਲ। ਬਾਈ ਦੇ ਫਾਰਮ ਤੋਂ ਪੰਜ ਜਿਹੜੇ ਆਪਾਂ ਟੌਪ ਦੇ ਨਗੀਨੇ ਪੀਸ ਜਿਹੜੇ ਸ਼ੂਟ ਕੀਤੇ ਆ, ਚਾਰ ਸੂਈਆਂ ਸਵਾਈਆਂ ਵਹਿੜਾਂ ਤੇ ਇੱਕ ਜਿਹੜੀ ਗੱਭਣ। ਸਾਰੀਆਂ ਦੇ ਰੇਟ ਵਗੈਰਾ ਸਾਰਾ ਕੁਝ ਵੀਡੀਓ ਦੇ ਵਿੱਚ ਹੋਊਗਾ, ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਕੋਈ ਵੀ ਜਾਨਵਰ ਖਰੀਦਣਾ, ਤੁਸੀਂ ਪੈਸਾ ਲਾਉਣਾ, ਤਸੱਲੀ ਤੁਸੀਂ ਖੁਦ ਕਰਨੀ। ਆਜੋ ਆਪਾਂ ਬਾਈ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਲੈਂਦੇ ਹਾਂ ਜਾਣਕਾਰੀ। ਗੁਰਦਿੱਤ, ਪਹਿਲਾਂ ਤਾਂ ਸਵਾਗਤ ਕਰਦੇ ਹਾਂ ਬਾਈ।
ਸਵਾਗਤ ਆ ਬਾਈ ਸਾਰੇ ਭੈਣ ਭਰਾਵਾਂ ਦਾ ਵੇਖਣ ਵਾਲਾ।
ਤੇ ਗੁਰਦਿੱਤ, ਜਿਵੇਂ ਆਪਾਂ ਇਹ ਹਫਤੇ ਦੀ ਤੀਜੀ ਵੀਡੀਓ ਬਾਈ ਹਨਾ, ਤੇ ਸੀ ਵੀ ਆਪਣੇ ਲਾਟ ਜਿਹੜੇ ਜ਼ਿਆਦੇ ਪਸ਼ੂਆਂ ਦੀ ਹਨਾ, ਵਧੀਆ ਬਾਬੇ ਦੀ ਕਿਰਪਾ ਨਾਲ ਕੰਮ ਆਪਣਾ ਸੈੱਟ ਆ ਹਨਾ।
ਹਾਂ ਬਾਈ। ਹਾਂ ਹਾਂ ਬਾਈ। ਬਾਈ ਆਪਾਂ ਪਹਿਲਾਂ ਇਹ ਕਹਿੰਦੇ ਆ ਚੱਲ ਮਹਾਰਾਜ ਦੀ ਕਿਰਪਾ ਏ, ਠੀਕ ਆ। ਬਾਕੀ ਬਾਈ ਪਸ਼ੂ ਦੇ ਮੁੱਲ ਆਪਣੇ ਜਾਇਜ਼ ਹੁੰਦੇ, ਮੁੱਲ ਨਹੀਂ ਬਾਹਲੇ ਹੁੰਦੇ, ਮੁੱਲ ਨਾਲ ਹੀ ਬਾਈ ਪਸ਼ੂ ਵਿਕਣਾ। ਅੱਜ ਵੀ ਡੰਗਰਾਂ ਦੇ ਮੁੱਲ ਸੁਣ ਕੇ ਤੁਸੀਂ ਆਪ ਕਹੋਗੇ ਵੀ ਹੈਗੇ ਆ।
ਬਿਲਕੁਲ ਬਾਈ ਹਨਾ, ਇਹ ਦੱਸਣ ਦਾ ਮਤਲਬ ਸੱਜਣੋ ਇਹ ਹੁੰਦਾ ਵੀ ਜੇ ਤੁਹਾਡਾ ਮੁੱਲ ਸਹੀ ਆ, ਜਾਨਵਰ ਚੰਗਾ, ਤਾਂ ਉਹ ਨਾਲ ਦੀ ਨਾਲ ਆ ਜਿਹੜੇ ਉਹ ਵਿਕੀ ਜਾਂਦੇ ਆ ਬਾਈ ਹਨਾ।
ਹੁਣ ਚੱਲ ਆਪਾਂ ਵੀਡੀਓ ਚਲਾਉਣੀ ਤਾਂ ਉਧਰ ਗੱਭਣ ਗਾਂ ਤੋਂ ਆ। ਹੁਣ ਆ ਵਹਿੜ ਆ, ਮਾੜਾ ਕੈਮਰਾ ਮਾਰੀ ਵਹਿੜ ਦੇ ਥਣ ਲੇਵੇ ਤੇ
ਹਾਂ ਬਿਲਕੁਲ ਬਾਈ, ਬਹੁਤ ਜ਼ਿਆਦਾ ਟੌਪ ਦੀ ਹੈ।
ਮਾਰਤਾ ਨਾ, ਕਿਸੇ ਦੇ ਘਰੇ ਖੜੀ ਹੋਵੇ ਕਹਿਣਗੇ 62,000 65,000 ਆ।
ਹਾਂ ਠੀਕ ਆ ਬਾਈ,
ਸਾਡਾ ਮੁੱਲ ਬਈ ਇਹਦਾ 52,000 ਅੱਜ ਹੋਣਾ। ਦੱਸ ਕਿਉਂ ਨਾ ਗਾਂ ਵਿਕੂ, ਭਾਅ ਵਿਕਣੇ ਬਈ ਗਾਂ ਦੇ।
ਕਿਉਂ ਨਾ ਵਿਕੂ ਹਨਾ। ਤੇ ਗੱਲਬਾਤ ਆਪਾਂ ਇਧਰੋਂ ਹਨਾ, ਨਗੀਨਾ ਪੀਸ ਹਨਾ, ਜਰਸੀ, ਕੀ ਡਿਟੇਲ ਆ ਬਾਈ ਇਹਦੀ?
ਗੱਬਣ ਤੋਂ ਬਈ ਸਟਾਰਟ ਕਰ। ਹਾਂਜੀ, ਇਹ ਬਈ ਪਹਿਲੇ ਨੰਬਰ ਵਾਲੀ ਵੱਛੀ ਬਈ, ਇਹ ਚਾਰ ਦੰਦ ਆ ਮੂੰਹ ਤੋਂ, ਛੱਗ ਦੇ ਦੰਦ ਚੱਕਦੀ ਆ।
ਠੀਕ ਆ ਬਾਈ, ਠੀਕ ਆ ਬਾਈ।
ਸੂਆ ਬਈ ਦੂਜਾ ਏ।
ਦੂਜਾ ਸੂਆ ਬਾਈ ਤੇ ਛੱਗ ਦੇ ਦੰਦ ਹਜੇ ਚੱਕਦੀ ਆ।
ਹਾਂਜੀ ਹਾਂਜੀ।
ਬਰੀਡ ਤੁਸੀਂ ਫੇਸ ਤੋਂ ਲੈ ਕੇ ਐਂਡ ਤੱਕ
ਬਰੀਡ ਬਰੂਡ ਦਾ ਬਈ ਕੋਈ ਬੰਨਾ ਹੀ ਨਹੀਂਗਾ, ਕੋਈ ਬਰੀਡ ਵੱਲੋਂ ਤਾਂ ਕੋਈ ਬੰਦਾ ਐ ਕਹਿ ਹੀ ਨਹੀਂ ਸਕਦਾ ਵੀ ਗਾਂ ਦੀ ਬਰੀਡ ਹੈ ਨਹੀਂ।
ਹਾਂ ਚੈੱਕ ਕਰਕੇ ਤੁਸੀਂ ਦੇਖੋ। ਪਹਿਲੇ ਸੂਏ ਦਾ ਕੀ ਗੁਰਦਿੱਤ ਦੱਸਿਆ ਮਾਲਕਾਂ ਨੇ ਇਹਦਾ ਬਾਈ?
ਵੱਛੀ ਦਾ ਬਈ 14 ਤੋਂ 15 ਕਿਲੋ ਪਲੂਣ ਨੇ ਦੁੱਧ ਦਿੱਤਾ, ਐਵੇਂ ਝੂਠ ਮਾਰ ਕੇ ਗੱਪ ਮਾਰ ਕੇ ਪਸ਼ੂ ਨਹੀਂ ਵੇਚਣਾ ਵੀ 20 ਦਿੱਤਾ 18 ਦਿੱਤਾ।
ਠੀਕ ਆ ਬਾਈ, ਲਿਆ ਇਹਨੂੰ ਇੱਕ ਵਾਰ ਮਾੜਾ ਜਿਹਾ ਆਪਾਂ ਤੋਰ ਗਏ ਹਨਾ। ਤੇ ਗੁਰਦਿੱਤ, ਕਿੰਨਾ ਕੁ ਟਾਈਮ ਲੈਂਦੀ ਹੈ ਬਾਈ ਹਜੇ ਦਿਨ ਇਹ?
ਦਿਨ ਬਈ ਲੈਂਦੀ ਇਹ ਵੀ 6 ਦਿਨ 7 ਦਿਨ।
ਠੀਕ ਆ ਬਾਈ,
ਇਹ ਖੀਰੀ ਵੱਛੀ ਸੂਈ ਵੀ ਆ ਬਈ ਪਲੂਣ।
ਪਲੂਣ
ਹਾਂ, ਐਰਕ ਦਾ ਦੁੱਧ ਬੰਦੇ ਮਾਲਕ ਦਾ ਕਹਿੰਦੇ 20 ਲੀਟਰ ਦਊ, ਪਰ 17 18 ਮੰਨੂ।
ਠੀਕ ਆ, 17 18 ਚੱਲ ਮੰਨ ਕੇ ਅਗਲਾ ਲੈ ਲਿਆ ਨਾ। ਬਾਕੀ ਦੁੱਧ ਹਰੇਕ ਨੇ ਸਮਝ ਦੇ ਨਾਲ ਆਪਦੇ ਨਾਲ ਲੈਣਾ ਹੁੰਦਾ। ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਆ ਤੇ ਚੰਗੀ ਆ, ਇਹ ਤੁਸੀਂ ਚੈੱਕ ਕਰਕੇ ਦੇਖ ਲਓ ਹਨਾ। ਤੇ ਬਰੀਡ ਦੇ ਵਿੱਚ ਚੰਗੀ ਆ, ਦੁੱਧ ਵਾਲੀ ਵੀ ਚੰਗੀ ਆ। ਗੁਰਦਿੱਤ, ਦੇਣੀ ਕਿੰਨੇ ਦੀ ਇਹ ਆਪਾਂ?
ਵੀਰੇ 52,000 ਦੀ ਦੇਣੀ ਆ, ਮੁੱਲ ਕਰਾਉਣਾ 55,000 ਆ।
ਲਓ ਮਿੱਤਰੋ, ਮੁੱਲ ਕਹਿੰਦਾ ਬਾਈ, ਕਹਿੰਦਾ ਚਾਹੇ 55 ਕਰਵਾ ਲਓ, ਪਰ ਦੇ ਦੇਣੀ ਆਪਾਂ ਅੱਜ ਇਹ
52,000 ਦੀ ਵੱਛੀ ਦੇਣੀ ਆ ਬਈ।
ਨਗੀਨਾ ਪੀਸ ਆ ਬਾਈ, ਜਿੰਨੇ
ਪਰ ਆਹ ਚੀਜ਼ ਨਾਲ ਕੰਪਰੋਮਾਈਜ਼ ਕਰਕੇ ਕੋਈ ਲਵੇ ਵੀ ਬਰੀਡ।
ਬਰੀਡ ਬਾਈ ਹਨਾ, ਟੌਪ ਦੀ ਬਰੀਡ ਆ, ਬਾਕੀ ਰੇਟ ਹੀ ਬਾਈ ਕੁਛ ਨਹੀਂ ਆ ਜੇ ਆਪਾਂ ਕਹਿ ਦਈਏ।
ਜਿਹੜੇ ਮਾਲਕ ਦੇ ਘਰੋਂ ਲਈ ਆ, ਉਹਦੀ ਤਸੱਲੀ ਕਰਾ ਦਾਂਗੇ।
ਠੀਕ ਆ ਬਾਈ।
ਕੋਈ ਐ ਨਾ ਕਹਦੇ ਵੀ ਹਿਮਾਚਲੋਂ ਵਾਲੀ ਗਾਂ ਹੋਊਗੀ, ਉਹੋ ਜੀ ਗੱਲ ਆ।
ਠੀਕ ਆ ਬਾਈ।
ਜਿੱਥੋਂ ਲਈ ਆ ਬਕਾਇਦਾ ਘਰ ਦੀ ਵੀਡੀਓ ਵਿਖਾ ਦੂੰ।
ਠੀਕ ਆ ਬਾਈ।
ਹਾਂ, 52,000 ਦੀ ਸਿਰਫ ਦੇਣੀ ਬਾਈ।
ਇਹ ਦੇਣੀ ਅੱਜ ਆਪਾਂ ਲਓ ਵੀ ਮਿੱਤਰੋ, ਸਿਰਫ 52,000।
ਪਰ ਵੈੜ ਦੇ ਆਰ ਵਿਖਾ ਬਾਈ ਕੀ ਚੀਜ਼ ਆ ਤੁਰਦੀ ਤਰਦੀ ਦੇ।
ਹਾਂ, ਟੌਪ ਕੁਆਲਿਟੀ ਦੀ ਹੈ ਬਾਈ, ਤੁਸੀਂ ਚੈੱਕ ਕਰਕੇ ਦੇਖ ਲਓ। ਜਿੰਨੇ ਦਿਨ ਇਹ ਕੱਢਦੀ ਆ, ਜੇ ਓਨੇ ਦਿਨ ਤੁਸੀਂ ਸਾਂਭਦੇ ਆ ਤਾਂ ਇਹਨੇ ਤੁਹਾਨੂੰ ਬਹੁਤ ਜ਼ਿਆਦਾ ਚੰਗੇ ਰੁਪਈਏ ਕਰਮ ਵਾਲੀ ਨੇ ਵਟਾ ਵੀ ਦੇਣੇ। ਗੱਲਬਾਤ ਆਪਾਂ ਅਗਲੀਆਂ ਦੀ ਵੀ ਕਰਦੇ ਆ, ਸੂਈਆਂ ਸਵਾਈਆਂ। ਲਓ ਵੀ ਮਿੱਤਰੋ, ਇਹਦੀ ਕੀ ਡਿਟੇਲ ਆ?
ਇਹ ਬਾਈ ਰੀਨਲ ਦੂਜਾ ਸੂਆ ਵੱਛੀ ਆ ਬਾਈ।
ਠੀਕ ਆ ਬਾਈ।
ਹਾਂਜੀ,
ਤੇ ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਦਿਨ ਨੀ ਵੀਰੇ, ਘੰਟੇ।
ਅਜੇ ਘੰਟੇ ਹੀ ਹੋਇਆ ਹਜੇ।
ਹਾਂ, ਜੇਰ ਪੈ ਕੇ ਹਟੀ ਆ, ਸਿਰਫ ਹਜੇ ਘੰਟਾ ਇੱਕ ਹੋਇਆ, 5 ਕਿਲੋ ਬੋਲੀ ਕੱਢੀ ਆ ਇਹਦੇ ਥੱਲਿਓਂ।
ਠੀਕ ਆ ਬਾਈ। ਤੇ ਇਹਨੇ ਬੱਚਾ ਕੀ ਦਿੱਤਾ?
ਇਹਦੇ ਮਗਰ ਵੱਛੀ ਆ ਬਾਈ।
ਮਗਰ ਇਹਦੇ ਵੱਛੀ ਆ, ਉਹ ਤੁਸੀਂ ਆਹ ਚੈੱਕ ਕਰਕੇ ਦੇਖ ਲਓ।
ਵੱਛੀ ਵੀਰੇ ਡੈਨਮਾਰਕ ਦੇ 40 100 ਪਤਾ ਨਹੀਂ ਕਿਹੜੇ ਸੀਮਨ ਦੀ ਵੱਛੀ ਆ, ਪ੍ਰੋਪਰ ਰਿਕਾਰਡ ਆ ਵੱਛੀ ਦਾ ਸਾਰਾ।
ਠੀਕ ਆ ਬਾਈ, ਬਹੁਤ ਸੋਹਣੀ ਕੁਆਲਿਟੀ ਦੀ ਬਾਈ ਵੱਛੀ ਆ, ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ। ਦੋ ਇਹਦੇ ਵਿੱਚ ਨਗੀਨੇ ਤੁਹਾਨੂੰ ਮਿਲ ਜਾਣੇ ਆ। ਗੁਰਦਿੱਤ, ਮਾੜਾ ਜਿਹਾ ਖੋਲੀ ਇਹਨੂੰ ਬੈਠ ਨੂੰ ਬਾਈ।
ਇੱਕ ਹੋਰ ਚੀਜ਼ ਵਿਖਾ ਬਾਈ, ਆ ਨਾੜੂਆ ਵਿਖਾ, ਗਿੱਲਾ ਪੈਣਾ ਗਾਰੇ ਵਰਗਾ, ਲਾਲ ਲਾਲ, ਇਹ ਨਿਸ਼ਾਨੀ ਹੁੰਦੀ ਤਾਜੇ ਪਹੂ ਦੀ।
ਹਾਂ, ਇਹ ਨਿਸ਼ਾਨੀ ਨੇ ਤਾਜ਼ੇ ਪਸ਼ੂ ਦੀ। ਲਿਆ ਬਾਈ,
ਇਹਦਾ ਸਾਫ਼ ਵੀ ਨਹੀਂ ਕੀਤੀ ਬਾਈ ਡਰਦਿਆਂ ਨੇ।
ਹਾਂ ਲਿਆ ਬਾਈ, ਲਿਆ ਕਰਾ ਮਾੜਾ ਜਿਹਾ ਤੋਰ ਗਏ ਇਹਨੂੰ। ਬਾਕੀ ਤੁਹਾਨੂੰ ਇਹਦਾ ਥਣ ਲੇਵਾ ਦਿਖਾਉਣੇ ਆ, ਬਹੁਤ ਜ਼ਿਆਦਾ ਚੰਗਾ ਵਾ, ਇੱਥੋਂ ਚੈੱਕ ਕਰਕੇ ਦੇਖੋ।
ਇਹਨੇ 22 ਲੀਟਰ ਦੁੱਧ ਵੀਰੇ ਪਹਿਲਾਂ ਨੇ ਦਿੱਤਾ ਵੱਛੀ ਨੇ।
ਪਹਿਲਨ ਨੇ ਇਹਨੇ 22 ਲੀਟਰ ਦਿੱਤਾ। ਸੂਆ ਇਹਦਾ ਦੱਸਿਆ ਦੂਜਾ,
ਦੂਜਾ ਰੀਨਲ 6 ਦੰਦ ਹੋਊ, ਗਾਰੰਟੀ ਹੋਊ ਦੰਦਾਂ ਦੀ।
6 ਦੰਦ। ਗੁਰਦਿੱਤ, ਇਹ ਸੂਏ ਦੇ ਵਿੱਚ ਬਾਈ ਕਿੰਨਾ ਅੰਦਾਜ਼ਾ ਆਪਾਂ ਨੂੰ ਵੀ ਦੁੱਧ ਪਿਆਊ ਕਰਮ ਵਾਲੀ?
ਬਾਈ 22 ਲੀਟਰ ਪਲੂਨ ਨੇ ਦਿੱਤਾ, 23 ਕਿਲੋ 22 23 ਕਿਲੋ ਐਤਕੀ ਪਿਆਊ।
22-23 ਕਿਲੋ ਦੁੱਧ, ਮਗਰ ਇਹਦੇ ਵੱਛੀ ਬਾਈ ਹਨਾ ਬਰੀਡ ਦੇ ਵਿੱਚ।
ਵੱਛੀ ਵਿਖਾ ਬਾਈ ਪਹਿਲਾਂ ਇੱਥੋਂ, ਪਹਿਲਾਂ ਵੈੜ ਦੇ ਉਹਲੇ ਲੁਕੀ ਵੀ ਸੀ।
ਤੇ ਇੱਥੋਂ ਤੁਸੀਂ ਬੱਛੀ ਚੈੱਕ ਕਰੋ, ਟੌਪ ਕੁਆਲਿਟੀ ਦੀ ਵੱਛੀ ਤੁਹਾਨੂੰ ਮਿਲ ਜਾਣੀ ਹੈ।
ਪਹਿਲਾਂ ਚੀਜ਼ ਵਿਖਾ, ਚੀਜ਼ ਦਾ ਮੁੱਲ ਕੀ ਆ।
ਬਾਕੀ ਗੁਰਦਿੱਤ, ਮਗਰ ਵੱਛੀ, 22-23 ਕਿਲੋ ਦੁੱਧ ਬਾਈ ਹਨਾ, ਤੇ ਦੇਣੀ ਕਿੰਨੇ ਦੀ ਹੈ ਇਹ?
ਹਾਂਜੀ, ਮੁੱਲ ਨਹੀਂ ਕਰਨਾ ਵੀਰੇ, ਸਿਰਫ 66,000 ਦੀ ਵੱਛੀ ਦੇਣੀ ਆ।
ਲਓ ਵੀ ਮਿੱਤਰੋ, 66,000 ਦੇ ਵਿੱਚ ਇੱਕ ਵੱਛੀ ਨਹੀਂ, ਦੋ ਵੱਛੀਆਂ ਮਿਲਣੀਆਂ ਤੁਹਾਨੂੰ, ਆਪ ਵੀ ਟੌਪ ਦੀ ਆ ਤੇ ਮਗਰ ਹਾਂ ਆਹ ਨਗੀਨਾ ਪੀਸ ਤੁਹਾਨੂੰ ਜਿਹੜਾ ਮਿਲ ਜਾਣਾ ਵਾ।
ਪਹਿਲਾਂ ਆ ਚੀਜ਼ ਵਿਖਾ ਬਾਈ, ਇਹਦਾ ਮੁੱਲ ਵੇਖ
ਬਾਕੀ ਦੁੱਧ ਬਾਈ ਜਿਹੜੇ ਹਿਸਾਬ ਨਾਲ ਮੌਸਮ ਆ, ਉਸ ਹਿਸਾਬ ਨਾਲ ਇਹਨੇ ਕਰਮ ਵਾਲੀ ਨੇ ਚੰਗਾ ਕੱਢ ਦੇਣਾ, ਕਿਉਂਕਿ ਬਰੀਡ ਦੇ ਵਿੱਚ ਵੱਛੀ ਚੰਗੀ ਆ। ਅਡਰ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਲੱਤ ਦੇ ਵਿਚਾਲ ਦੀ ਓਨਾ ਹੀ ਅਗਰ ਅੱਗੇ ਨੂੰ ਆ, ਓਨਾ ਹੀ ਪਿੱਛੇ ਨੂੰ ਆ।
ਵੀਰੇ, 5 ਲੀਟਰ ਇਹਦਾ ਬੋਲੀ ਕੱਢਤੀ।
ਹਾਂ, ਹਜੇ ਇਹਦਾ ਦੁੱਧ ਜਾਣੀ ਦੀ ਕੱਢਿਆ ਹੋਇਆ ਵਾ। ਬਾਕੀ ਰੇਟ ਦੋਨਾਂ ਦਾ ਜੇ ਆਪਾਂ ਹਿਸਾਬ ਕਿਤਾਬ ਲਾ ਕੇ ਦੇਖੀਏ, ਬਹੁਤ ਜ਼ਿਆਦਾ ਨਾਰਮਲ ਹੀ ਹੋ ਗਿਆ ਬਾਈ ਹਨਾ।
ਹਾਂਜੀ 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 ਹਾਂਜੀ।
ਗੱਲਬਾਤ ਕਰੀਏ ਆਪਾਂ ਇਹਦੀ ਕਰਮ ਵਾਲੀ ਦੀ। ਗੁਰਦਿੱਤ,
ਹਾਂ, ਇਹ ਵੈੜ ਜਰਸੀ ਆ ਵੀਰੇ, ਪੰਜਾਬ ਵਾਲੀ ਰੀਜਨਲ।
ਸੂਆ ਬਾਈ ਇਹਦਾ ਦੂਜਾ ਸੂਆ।
ਸੂਆ ਬਾਈ ਦੂਜਾ ਜੀ। ਹਾਂਜੀ,
ਅਡਰ ਤੁਸੀਂ ਚੈੱਕ ਕਰਕੇ ਦੇਖੋ ਬਾਈ, ਕੋਈ ਚੀਜ਼ ਵੀ ਲੁਕਾਉਂਦੀ ਨਹੀਂ, ਇੱਥੋਂ ਚੈੱਕ ਕਰੋ, ਬਹੁਤ ਜ਼ਿਆਦਾ ਚੰਗਾ ਥਣ ਲੱਗਿਆ ਹੋਇਆ ਬਾਈ। ਕਿੰਨੇ ਦਿਨ ਦੀ ਸੂਈ ਹੋਈ ਹੈ?
ਇਹ ਬਾਈ ਇਹਦਾ ਜੇਰ ਹਜੇ ਪੈਣੀ ਆ ਵੈੜ ਦੀ।
ਅੱਛਾ, ਇਹ ਹੁਣੇ ਹੀ ਸੂਈ ਹੈ।
ਹਾਂ ਹਾਂ, ਇਹਦੇ ਮਗਰ ਵੱਛਾ ਬਾਈ।
ਤੇ ਮਗਰ ਇਹਨੇ ਕੀ ਦਿੱਤਾ ਬਾਈ? ਮਗਰ ਇਹਦੇ ਬੱਚਾ। ਤੋਰ ਕਰਾ ਬਾਈ ਇਹਨੂੰ ਮਾੜਾ ਜਿਹਾ।
ਹਾਂ, ਇਹਦਾ ਸਾਫ ਸੂਫ ਜੀ ਕਰਤੀ ਆ ਵੈੜ, ਤੇ ਬੋਲਾ ਵੀ ਜਣੀ 1.5 ਲੀਟਰ ਕੱਢ ਕੇ ਬੱਚੇ ਨੂੰ ਨਹੀਂ ਪਿਆਇਆ, ਐਵੇਂ ਝੂਠ ਮਾਰੀ ਜਾਗੇ, ਵੈੜ ਨੂੰ ਜ਼ਰੂਰ ਪਿਆਤਾ।
ਠੀਕ ਆ ਬਾਈ, ਠੀਕ ਆ ਬਾਈ।
ਹਾਂ,
ਆਹ ਤੁਸੀਂ ਚੈੱਕ ਕਰ, ਥਣ ਬਹੁਤ ਸੋਹਣਾ ਯਾਰ ਹਨਾ। ਲੈ ਮਾਰੋ ਕਰਾਂ ਦੀ ਚੈੱਕ ਕਰਕੇ ਦੇਖੋ, ਥਣਾਂ ਦੀ ਧਾਰਾਂ ਦੀ ਸਫਾਈ ਚੈੱਕ ਕਰੋ, ਮਗਰ ਲਿਆਂ ਦੀ ਵੀ ਮਰਾ ਦੀ ਸੱਜਣਾ। ਆਹ ਦੇਖੋ, ਹਾਂ ਇਹ ਹੁੰਦੀ ਆ ਬਰੀਡ ਦੀਆਂ ਗੱਲਾਂ। ਪੂਛ ਚੱਕ ਕੇ ਖੜ ਗਈ ਬਾਈ ਹਨਾ।
ਇੱਕ ਚੀਜ਼ ਹੋਰ ਵਿਖਾ ਬਾਈ ਆ ਕੇ,
ਹਾਂ, ਆਹ ਕਰੋ ਵੀਰੇ ਚੈੱਕ ਤੁਸੀਂ ਮਿੱਤਰੋ। ਲਿਆ ਇਹਨੂੰ ਖੋਲ ਕੇ ਤੇ ਤੋਰ ਕੇ ਆਪਾਂ ਦਿਖਾਈਏ। ਗੁਰਦਿੱਤ, ਸੂਆ ਇਹਦਾ ਦੱਸਿਆ ਤੁਸੀਂ?
ਦੂਜਾ ਬਾਈ, ਆ ਵਹਿੜ ਹੀ ਦੱਸਦੀ ਆ ਭਰਾ ਇਹਦਾ ਯਾਰ।
ਦੂਜਾ ਸੂਆ।
ਉਹਦੇ ਕਾਹਨੂੰ ਜਿਹਨੇ ਲੈਣੀ ਉਹੀ ਦੱਸੂ ਵੀ ਸੂਆ ਤਾਂ।
ਹਾਂ, ਫੇਸ ਤੋਂ ਲੈ ਕੇ ਐਂਡ ਤੱਕ ਕੁਆਲਿਟੀ ਦੇ ਵਿੱਚ ਬਹੁਤ ਜ਼ਿਆਦਾ ਚੰਗੀ ਹੈ।
ਨਾ ਪੁੱਤ ਨਾ।
ਕਿੰਨਾ ਦੁੱਧ ਦੱਸਿਆ ਪਿਛਲੇ ਸੂਏ ਦੇ ਦਾ?
ਦੁੱਧ ਵੀਰੇ 16 ਲੀਟਰ ਪਲੂਨ ਨੇ ਦਿੱਤਾ ਵਹਿੜ ਨੇ।
16 ਲੀਟਰ ਬਾਈ ਕਹਿੰਦਾ ਪਲੂਨ ਨੇ ਇਹਨੇ ਦੁੱਧ ਦਿੱਤਾ ਵਾ। ਇਸ ਵਾਰ ਬਾਈ ਵਧਣ ਦੀ ਉਮੀਦ ਹੋਊਗੀ ਹਨਾ?
ਬਾਈ 16 ਦੇ ਦੇ, 17 ਦੇ ਦੇ, ਪਰ ਵਹਿੜ ਦਾ ਥਣ ਲੇਵਾ ਮੂਲੋਂ ਨਜਾਇਜ਼ ਚੰਗਾ।
ਹਾਂ, ਮੂਲੋਂ ਨਜਾਇਜ਼ ਚੰਗਾ, ਥਣ ਲੇਵਾ ਚੰਗਾ ਬਾਈ ਹਨਾ। ਤਾਂ ਆਪਾਂ ਕਹੀਏ ਦੁੱਧ ਆ ਜਿਹੜਾ ਸੌਖਾ ਆ, ਬੰਦਾ ਆਪਦੀ ਸੇਵਾ ਦੇ ਨਾਲ ਕੱਢ ਸਕਦਾ ਹਨਾ।
ਹਾਂ
ਤੇ ਗੁਰਦਿੱਤ, ਇਹਦਾ ਅੱਜ ਆਪਾਂ ਕੀ ਦੇਣ ਲੈਣਾ ਬਾਈ?
ਇਹਦਾ ਵੀ 52,000 ਹੀ।
ਲਓ ਜੀ ਮਿੱਤਰੋ, 52,000 ਦੀ ਤੁਹਾਨੂੰ ਅੱਜ ਇਹ ਮਿਲ ਜਾਣੀ ਹੈ। ਚੈੱਕ ਕਰਕੇ ਤੁਸੀਂ ਦੇਖ ਲਓ, ਥਣਾ ਥੁਣਾ ਦੇ ਆ ਤੇ ਗੈਪ ਵੀ ਸੋਹਣਾ, ਬਾਕੀ ਲੱਗੇ ਵੀ ਸੋਹਣੇ ਆ। ਬਾਕੀ ਤੁਹਾਨੂੰ ਮੈਂ ਇੱਥੋਂ ਚੈੱਕ ਕਰਵਾਉਣਾ ਵਾ। ਆਹ ਦੇਖੋ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦਾ ਜਿਹੜਾ ਥਣ ਲੱਗਿਆ ਹੋਇਆ ਵਾ। ਬਾਕੀ ਥੋੜੀ ਜਿਹੀ ਜਿਵੇਂ ਲੇਟੀ ਲੂਟੀ ਪੈ ਗਈ ਗਾਂ, ਇਹਨੇ ਪੂਰੀ ਐਨ ਵਧੀਆ ਚੰਗੇ ਦੁੱਧ ਵਾਲੀ ਵੈੜ ਆ, ਚੰਗੀ ਬਣ ਜਾਣਾ ਬਾਈ।
ਵਹਿੜ ਦਾ ਬਾਈ ਹੁਣ ਵੀ ਚੰਗੀ ਆ ਵਹਿੜ, ਕਿਰਾਂ ਬੱਚਾ ਨਿਕਲਿਆ ਯਾਰ ਪਹੂ ਦਾ, ਕਿਰਾਂ ਦਾ ਪੈਣਾ ਹੀ ਪੈਣਾ ਫਰਕ ਆ।
ਹਾਂ, ਉਹਦੇ ਨਾਲ ਥੋੜਾ ਜਿਹਾ ਪੈਂਦਾ ਹੀ ਆ ਬਾਈ ਹਨਾ, ਬਹੁਤ ਜ਼ਿਆਦਾ।
ਹੁਣ ਜਿਵੇਂ ਆਹ ਗਾਂ ਏ, ਇਹਨੂੰ ਸੂਈ ਨੂੰ ਜਾਣੀ ਘੰਟੇ 3-4 ਉੱਤੋਂ ਦੀ ਲੰਘ ਗਏ, ਜੇਰ ਜੂਰ ਪੈ ਗਈ ਆ, ਤਹਿ ਚੱਕ ਗਏ ਨਾ, ਤਾਂ ਹੁਣ ਜਾਣੀ ਤਹਿ ਮਾਰਨਾ ਪਹੂ ਨੇ।
ਹਾਂ, ਮਾਰਨਾ। ਗੱਲਬਾਤ ਕਰੀਏ ਆਪਾਂ ਬਾਈ ਤੀਜੇ ਨੰਬਰ ਵਾਲੀ ਦੀ।
ਇਹਦੇ ਮਗਰ ਵੀਰੇ ਵੱਛਾ ਏ, ਇਹ ਵੀ ਜਰਸੀ ਆ, 13 ਲੀਟਰ ਜਾਣੀ ਹੁਣ ਹੋਊਗਾ ਦੁੱਧ।
ਮਗਰ ਇਹਦੇ ਬੱਚਾ,
ਸੂਈ ਨੂੰ ਅੱਜ 7ਵਾਂ 8ਵਾਂ ਦਿਨ ਮੰਨੋ।
ਦੁੱਧ ਜਿਹੜਾ। ਠੀਕ ਆ ਬਾਈ, ਇਹਦਾ ਬੱਚਾ, ਇਹਦੇ ਮਗਰ ਬੱਚਾ।
ਇਹਦਾ ਮਗਰ ਵੱਛਾ ਬਾਈ, ਜਰਸੀਆਂ ਦੋਵਾਂ ਮਗਰ ਵੱਛੇ ਆ ਬਾਈ, ਦੂਜੀਆਂ ਦੋਵਾਂ ਮਗਰ ਵੱਛੀਆਂ ਏ।
ਠੀਕ ਆ ਬਾਈ, ਜਿਹੜੀਆਂ ਦੂਜੀਆਂ, ਇਹਦਾ ਵੀ ਅਡਰ ਲੇਵਾ ਬਹੁਤ ਜ਼ਿਆਦਾ ਚੰਗਾ ਵਾ।
ਹਾਂ,
ਸੂਆ ਬਾਈ ਇਹਦਾ?
ਸੂਆ ਰੀਨਲ ਦੂਆ ਸੂਆ ਵੱਛੀ।
ਇਹਦਾ ਦੂਜਾ ਸੂਆ। ਸੂਆ ਕੀ ਕਰਦਾ ਤੇ ਪਿਛਲੇ ਸੂਏ ਦਾ ਮਾਲਕਾਂ ਨੇ ਦੱਸਿਆ ਦੁੱਧ ਬਾਈ ਇਹਦਾ?
ਇਹਦਾ 16 ਲੀਟਰ ਪਹਿਲਾਂ ਨੇ ਦਿੱਤਾ ਹੀ ਕਹਿੰਦੇ।
ਪਹਿਲਣ ਨੇ 16 ਲੀਟਰ ਦਿੱਤਾ, ਐਤਕੀ ਵਧਣ ਦੀ ਉਮੀਦ ਬਾਈ।
ਹਾਂਜੀ, ਐਤਕੀ ਬਾਈ 16 ਹੀ ਮੰਨੋ ਕੋਈ ਯਾਰ, ਆਪਣੇ ਘਰੇ 13 ਹੈ।
16 ਮੰਨ ਕੇ ਵੀ ਕੋਈ ਲੈ ਲੇ। 16 ਦੇ ਹਿਸਾਬ ਨਾਲ ਕਿੰਨੇ ਦੀ ਦੇਣੀ ਅੱਜ ਇਹ ਆਪਾਂ?
52 ਦੀ ਕੋਈ ਇਹ ਰੱਖੋ ਭਰਾ।
ਲਓ ਵੀ ਮਿੱਤਰੋ, 52,000 ਦੀ ਵੀ ਤੁਹਾਨੂੰ ਇਹ ਮਿਲ ਜਾਣੀ। ਆਫਰ ਕੀ ਆ, 52 52 ਹੀ ਹੋ ਗਿਆ ਜੇ ਅੱਜ ਗੱਲਬਾਤ ਕਰੀਏ। ਇੱਕ ਤੁਹਾਨੂੰ ਮੈਂ ਇਹਦੀ ਚੀਜ਼ ਦਿਖਾਉਣਾ, ਇਹ ਇੱਥੋਂ ਚੈੱਕ ਕਰੋ। ਅਡਰ ਦਾ ਤੁਸੀਂ ਨਾ ਬਨਾਵਟ ਚੈੱਕ ਕਰ ਲਓ, ਥਣ ਚੈੱਕ ਕਰ ਲਓ, ਦੁੱਧ ਵਾਲੀਆਂ ਨਾੜਾਂ ਚੈੱਕ ਕਰਕੇ ਤੁਸੀਂ ਦੇਖੋ ਮਿੱਤਰੋ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦਾ ਅਡਰ ਆ, ਜਿਵੇਂ ਆਪਾਂ ਕਹੀਏ ਇਹਨੂੰ ਲੱਗਿਆ ਹੋਇਆ। ਬਾਕੀ ਕਰਦਾ ਤਾਂ ਅੰਦਾਜ਼ਾ ਜੇ ਹੁਣ ਕਿਸੇ ਨੇ ਚੋਣੀ ਹੋਵੇ, ਕਿੰਨਾ ਕੁ ਦੁੱਧ ਬਾਈ ਤੇਰੇ ਹਿਸਾਬ ਨਾਲ ਚਵਾ ਦੂ ਜਿਹੜਾ ਤਿਆਰ ਆ?
13 ਬਾਈ 13 ਨੈਟ ਤਿਆਰ ਆ।
ਉਹ ਜਿਹੜਾ ਆਪਣੇ ਕੋਲੇ ਆ ਕੇ ਕੋਈ ਬੰਦਾ ਚੋ ਵੀ ਸਕਦਾ ਨਾ।
ਹਾਂ ਹਾਂ, 13 ਦੀ ਗਾਰੰਟੀ ਹੋਊ।
ਆਹ ਤੁਸੀਂ ਚੈੱਕ ਕਰਕੇ ਦੇਖ ਲਓ, ਟੌਪ ਕੁਆਲਿਟੀ।
ਹਾਂ, ਕੋਈ ਲੱਤ ਮਾਰ ਜੇ, ਛੜ ਮਾਰ ਜੇ ਘਰੇ ਅਗਲੇ ਦੇ, ਗਾਰੰਟੀ ਹੋਊ।
ਗੱਲਬਾਤ ਕਰੀਏ ਬਾਈ, ਠੀਕ ਆ ਬਾਈ, ਗੱਲਬਾਤ ਕਰੀਏ ਆਪਾਂ ਅਗਲੀ ਦੀ। ਪਹਿਲਾਂ ਨੇੜੇ ਹੋ ਕੇ ਇਹਦਾ ਕੱਦ ਚੈੱਕ ਕਰੋ ਬਾਈ, ਬਾਈ ਦੇ ਕੱਦ ਦੇ ਹਿਸਾਬ ਨਾਲ ਟੌਪ ਦੀ ਜਿਵੇਂ ਆਪਾਂ ਕਹਦੀਏ ਬਰੀਡ ਆ, ਟੌਪ ਲਾਈਨ ਤੁਸੀਂ ਚੈੱਕ ਕਰਕੇ ਦੇਖ ਲਓ।
ਇਹਨੂੰ ਸੂਈ ਨੂੰ ਅੱਜ 11 ਦਿਨ ਹੋ ਗਏ, ਵੱਛੀ ਜਰਸੀ ਆ ਮਗਰ।
ਮਗਰ ਬੱਛੀ ਆ, ਤੁਸੀਂ ਚੈੱਕ ਕਰਕੇ ਦੇਖ ਲਓ, ਖੜੀ ਆ ਤੇ ਕੱਦ ਵੱਡ ਦੀ ਬਾਈ ਬਹੁਤ ਜ਼ਿਆਦਾ ਚੰਗੀ ਆ ਹਨਾ।
ਹਾਂਜੀ, ਦੁੱਧ ਵੀ 17 ਲੀਟਰ ਆਈ।
ਤੇ 17 ਲੀਟਰ ਦੁੱਧ ਆ।
ਹਾਂਜੀ,
ਤੇ ਗੁਰਦਿੱਤ, ਥਣਾ ਥੁਣਾ ਦੀ ਅਲੀਓਂ ਵੀ ਸਫਾਈ ਚ ਆ ਹਨਾ, ਬਹੁਤ ਜ਼ਿਆਦਾ ਸਫਾਈ ਦੇ ਵਿੱਚ ਆ, ਉਹ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਵੀ ਲਓ।
ਗਾਰੰਟੀ ਹੋਊ ਬਈ, ਗਾਰੰਟੀ।
ਕੱਦ ਬੈੱਡ ਦੀ ਵੱਡੀ ਆ ਬਾਈ ਹਨਾ, ਮਗਰ ਇਹਦੇ ਬੱਛੀ ਆ ਹਨਾ, ਤੇ ਕੱਦ ਦੀ ਵੀ ਚੰਗੀ ਆ, ਦੁੱਧ ਵਾਲਾ ਅੰਗ ਵੀ ਆ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਰੁਪਈਏ ਨਹੀਂ ਮੰਗਣੇ, 65,000 ਦੀ ਕੋਈ ਇਹ ਦੇ ਦੇਣੀ ਆ।
ਇਹਦੇ ਰੁਪਈਏ ਬਾਹਲੇ ਮੰਗੇਗਾ? ਕਿੰਨੇ ਦੀ?
65 ਦੀ।
ਲਓ ਵੀ ਮਿੱਤਰੋ, ਸਿਰਫ 65,000 ਦੀ ਤੁਹਾਨੂੰ ਆਹ ਮਿਲ ਜਾਣੀ ਆ। ਆਪ ਵੀ ਚੰਗੀ ਆ, ਵੱਡੇ ਕੱਦ ਬੈੱਡ ਦੀ ਆ। ਦੁੱਧ ਕਿੰਨਾ ਦੱਸਿਆ ਇਹਦਾ?
17 ਲੀਟਰ ਆਈ।
17 ਲੀਟਰ ਤੇ ਮਗਰ ਇਹਦੇ ਟੌਪ ਦੀ ਇੱਕ ਜਿਹੜੀ ਤੁਹਾਨੂੰ ਬੱਛੀ ਮਿਲ ਜਾਣੀ ਆ। ਆਹ ਤੁਸੀਂ ਚੈੱਕ ਕਰਕੇ ਦੇਖ ਲਓ, ਆਰਾਮ ਨਾਲ ਬਿਨਾਂ ਬੱਚੇ ਛੱਡੇ ਤੋਂ ਵੀ ਬਹਿ ਜਾ। ਲਓ ਚੈੱਕ ਕਰੋ, ਲਓ ਵੀ ਮਿੱਤਰੋ, ਬਾਕੀ ਬਾਈ ਨਾੜਾਂ ਨੂੜਾਂ ਦੇਖ ਹਨਾ।
ਹਾਂਜੀ।
ਇੱਥੋਂ ਚੈੱਕ ਕਰੋ, ਚਾਰੇ ਥਣਾਂ ਦੀਆਂ ਤੁਹਾਨੂੰ ਧਾਰਾਂ ਮਰਵਾ ਕੇ ਆਪਾਂ ਦਿਖਾ ਦਈਆਂ ਹਨਾ। ਤੇ ਜਿਹੜੇ ਹਿਸਾਬ ਨਾਲ ਮੌਸਮ ਚੰਗਾ, ਦੁੱਧ ਤਾਂ ਵੱਧ ਵੀ ਸਕਦੀ ਹੈ ਬਾਈ ਇਦੋਂ ਵੀ ਹਨਾ, ਵਧੂਗੀ, ਕਿਉਂਕਿ ਜਿਹੜੇ ਹਿਸਾਬ ਨਾਲ ਜਾਨ ਚ ਆ ਤੇ ਵੱਡੀ ਆ ਬਾਈ, ਚੌੜੀ ਚੂੜੀ ਹਾਂ, ਤੁਸੀਂ ਚੈੱਕ ਕਰਕੇ ਦੇਖੋ, ਚੌੜੀ ਚੂੜੀ ਬਹੁਤਾ ਬਾਕੀ।
ਵੱਡੀ ਬਹੁਤ ਆ ਵੈੜ ਯਾਰ। ਇਹਦਾ ਇਹੋ ਜੀ ਗੱਬਣ ਗੁੱਬਣ ਵੈੜ ਹੋਵੇ ਬਾਈ ਯਾਰ, ਮੁੱਲ ਹੀ ਨਹੀਂ ਕੋਈ, ਹੁਣ 85,000 ਦੀ ਮਿਲਦੀ।
ਮਿਲਦੀ ਹੈ। ਗੁਰਦਿੱਤ, ਇੱਕ ਵਾਰ ਹਨਾ ਫਾਰਮ ਦੀ ਲੋਕੇਸ਼ਨ ਬੋਲ ਕੇ ਮੋਬਾਈਲ ਨੰਬਰ ਬੋਲ ਦੀਂ ਸੱਜਣ।
ਪਿੰਡ ਵੀਰੇ ਚੜੈਕਾ, ਜ਼ਿਲ੍ਹਾ ਆਪਣਾ ਮੋਗਾ ਏ, ਠੀਕ ਆ। ਮੋਬਾਈਲ ਨੰਬਰ 8901755663 ਆ ਜੀ।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ।
ਹਾਂਜੀ।
ਪੰਜਾਂ ਵੈੜਾਂ ਦੇ ਵਿੱਚੋਂ ਕੋਈ ਵੀ ਵੈੜ ਖਰੀਦਣੀ ਆ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਆ। ਸਾਰੀਆਂ ਹੀ ਭਾਅ ਚ ਆ, ਇੱਕ ਤੋਂ ਇੱਕ ਚੜ੍ਹਦੀ ਤੋਂ ਚੜ੍ਹਦੀ ਆ, ਸਾਰੀਆਂ ਹੀ ਭਾਅ ਦੇ ਵਿੱਚ ਆ, ਕੋਈ ਜ਼ਿਆਦੇ ਬਾਈ ਨੇ ਰੇਟ ਨਹੀਂ ਕੀਤਾ ਤੇ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਆ।
ਜਿਹਨੇ ਰੱਖਣ ਨੂੰ ਵੈੜ ਲੈਣੀ ਆ, ਅੱਖਾਂ ਮੀਚ ਕੇ ਵੈੜ ਲੈ ਜੀ।
ਹਾਂ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਵਾ।
ਬਹੁਤ ਨਜਾਇਜ਼ ਚੰਗੀ ਵੱਛੀ ਆ ਇਹ।
ਸਾਰੀਆਂ ਹੀ ਚੰਗੀਆਂ ਬਾਈ, ਜਿਹੜੇ ਹਿਸਾਬ ਨਾਲ ਰੇਟ ਆ, ਮੈਨੂੰ ਲੱਗਦਾ ਇਹ ਰੇਟ ਜ਼ਿਆਦੇ ਹੋਣਗੇ, ਸਾਰੀਆਂ ਹੀ ਚੰਗੀਆਂ ਜਿੰਨੀਆਂ ਵੀ ਦਿਖਾਈਆਂ।
ਹਾਂ।
ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਵਾ, ਕੋਈ ਵੀ ਜਾਨਵਰ ਖਰੀਦਣਾ ਉਹਦੀ ਤਸੱਲੀ ਤੁਸੀਂ ਖੁਦ ਕਰਨੀ ਹੈ, ਕਿਉਂਕਿ ਤੁਸੀਂ ਪੈਸਾ ਲਾਉਣਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ ਜੀ, ਧੰਨਵਾਦ।